ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਪੰਜੇ ਸੂਈਆਂ ਸਵਾਈਆਂ ਵਾ। ਤੇ ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲਾ ਹੋ ਜਾਵੇ ਭਾਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਅੰਮ੍ਰਿਤਪਾਲ ਸਿੰਘ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ, ਰਈਆ 4, ਬਿਆਸ 7, ਅੰਮ੍ਰਿਤਸਰ 35, ਤਰਨਤਾਰਨ 35, ਖਡੂਰ ਸਾਹਿਬ 20 ਪੈਂਦਾ ਜੀ, ਜਲੰਧਰ 50 ਪੈਂਦਾ ਜੀ। ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਅੱਗੋਂ ਕਰਿਆਨੇ ਦੀ ਦੁਕਾਨ ਅੱਗੋਂ 2 ਨੰਬਰ ਆਪਣੀ ਗਲੀ ਜੀ, ਬਲੈਸਿੰਗ ਪੈਲਸ ਭਾਜੀ ਮਸ਼ਹੂਰ ਜੀ ਮੇਨ।
ਠੀਕ ਹੈ।
ਹਾਂਜੀ ਹਾਂਜੀ।
ਤੇ ਆਪਾਂ ਮੋਗਾ ਬਰਨਾਲਾ ਵੀ ਦੱਸ ਦਿਆ ਕਰੀਏ ਵੀ ਇੰਨਾ ਇੰਨਾ ਪੈਂਦਾ।
ਕੋਈ ਨਹੀਂ ਭਾਜੀ, ਦੱਸ ਦਿਆ ਕਰਾਂਗੇ ਵੱਡੇ ਵੀਰ ਜੀ।
ਭਾਈ, ਮੋਗਾ 100 ਕਿਲੋਮੀਟਰ ਪੈਂਦਾ, ਲੁਧਿਆਣਾ 100 ਪੈਂਦਾ।
100 ਕਿਲੋਮੀਟਰ ਮੋਗਾ ਪੈਂਦਾ ਵੀਰ ਜੀ ਤੇ ਜਗਰਾਵਾਂ ਪੈਂਦਾ 135।
ਅੱਛਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਡੱਬਵਾਲੀ?
ਡੱਬਵਾਲੀ 270।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸਾਰੇ ਯਾਦ ਕੀਤੇ ਆ ਪੂਰੇ ਕੇ।
ਹਾਂਜੀ ਹਾਂਜੀ।
ਸਾਰੇ ਬੇਰਾਂ ਵਾਲੀ ਭਾਜੀ ਪੈਂਦਾ 350 ਆਪਾਂ ਨੂੰ।
ਅੱਛਾ।
ਸਾਰੇ ਪੈਂਡੇ ਕੱਢੇ ਆ ਭਾਜੀ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਵੱਡੇ ਭਾਜੀ। ਹਾਂਜੀ।
ਚਲੋ ਨਾਮ ਦੱਸ, ਉਹ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਭਾਈ 8427418615, ਇੱਥੇ WhatsApp ਚੱਲਦਾ ਵੀ ਭਾਜੀ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ।
ਵੀਰੇ ਬੱਚਾ ਦੋ ਦੰਦ
ਇਹ ਇਹ ਪਹਿਲਾ ਸੂਆ ਸੂਈ ਵਛੀ, ਦੋਂਦੀ ਆ ਮੂੰਹ।
ਅੱਛਾ, ਦੋ ਦਿਨ।
ਦੋਂਦੀ ਹੋਵੇ ਤੇ ਕੋਈ ਵੀਰ ਪੈਸੇ ਪਾਵੇ, ਚੌਗੀ ਛਿੱਗੀ ਹੋਵੇ ਤੇ 1 ਰੁਪਈਆ ਨਹੀਂ ਲੈਣਾ, ਫ੍ਰੀ ਦਵਾਂ।
ਅੱਛਾ।
ਦੁੱਧ ਹੋਊਗਾ ਕੋ 12 ਕਿਲੋ, ਆਪਾਂ 11 ਕਿਲੋ ਕਰਕੇ ਦੇਣੀ ਵਛੀ ਇਹ।
ਹਾਂਜੀ। ਖੁੱਲਾ ਡੁੱਲਾ ਜਿਹੜਾ 10 ਕਿਲੋ ਲੀਟਰ ਨਾਲ ਵੀਰ ਕੋ ਮਿਲੇ, ਭਾਵੇਂ ਧਾਰ ਹੋਣਾ ਮੇਰੇ ਘਰ ਵੀ ਬਿਮਾਰੀ।
ਤੇ ਬੱਚਾ ਨਹੀਂ ਹੈਗਾ ਦਾ ਹਨਾ?
ਬੱਚਾ ਨਹੀਂ ਹੈਗਾ, ਡੇਢ ਮਹੀਨਾ ਹੋ ਗਿਆ ਵੱਛੀ ਬਣੀ ਨੂੰ ਗਾੜੀ, ਡਾਕਟਰ ਨਹੀਂ ਆਇਆ, ਪਾਸ ਕਰਾਉਣੀ ਸੀ।
ਅੱਛਾ।
ਦੇਖੋ,
ਅੱਛਾ।
ਜੇ ਤੇ ਆ ਗਿਆ ਸ਼ੱਕ ਕਢਾ ਦੇਣਾ ਵਾ। ਆ ਮੂੰਹ ਪੁੱਟ ਕੇ ਖਾਣਾ ਰੁਪਈ ਭਾਜੀ, ਦੋਂਦੀ ਦੇ ਰੁਪਈਏ ਲੈਣੇ ਆ।
ਇਹ ਨਾ ਦੇਖੋ।
ਆਹ ਵੇਖ ਲੋ, ਕੱਚੀ ਦੋਂਦੀ ਹੈ ਨਾ, ਇਹ ਨਾ ਕੋਈ ਵੀਰ ਕਹਿ ਦੇ।
ਪਿਓਰ ਦੋ ਦੰਦ। ਠੀਕ ਆ।
ਹਾਂਜੀ ਹਾਂਜੀ।
ਹਾਂਜੀ।
ਫਿਰ ਇੱਕ ਹੋਰ ਗੱਲ ਆ, ਇਹ ਨੀ ਲੱਤ ਛੱਡਣ ਵਾਲੀ ਆ, ਫਰਿੱਜ ਆ।
ਫਰਿੱਜ।
ਆ ਬੜਾ
ਠੀਕ ਆ।
ਚੱਲ ਬਾਜੋ ਚੱਲ।
ਪੂਰੀ ਠੰਡੀ ਸੀਲ ਆ
ਪੂਰੀ ਪੂਰੀ ਜਿਹਨੂੰ ਕਹਿ ਜਾ ਭਾਜੀ।
ਤੇ ਪਿਓਰ ਦੋ ਦੰਦ ਆ।
ਇੱਧਰ
ਬਾਕੀ ਇਹ ਆ ਵੀ ਚਲੋ ਨਵੀਂ ਵੈੜ ਆ, ਗਾਂ ਤਿਆਰ ਕਰਨ ਵਾਲੀ ਆ, ਉਤਨਾ ਸਰੀਰੋਂ ਵੀ ਚੰਗੀ ਆ।
ਕੋਈ ਡਰਦੀ ਭਾਜੀ ਉਹ ਜੀ ਲੱਤ।
ਝੱਬੂ ਤੋਂ ਕਾਹਲੀ ਪੈਂਦੀ ਆ।
ਕਾਲੀ ਪਈ ਭਾਜੀ ਵੱਛੀ ਦੇ ਨਾ ਗਲ 'ਚ ਰੱਸਾ ਪਾਇਆ ਸੀ ਭੈਣ ਭਰਾਵਾਂ ਨੇ, ਘਰ ਵੀਰਾਂ ਨੇ ਬੜੇ ਸ਼ੌਂਕ ਨਾਲ ਵੱਛੀ ਵੀਰ ਜੀ ਲਈ ਬੰਦਿਆਂ ਨੇ।
ਅੱਛਾ। ਅੱਛਾ।
ਥਣ ਤੇ ਵੀਰ ਜੀ ਕੋਈ ਗੱਲ ਹੀ ਨਹੀਂ ਹਰਪੀ ਭਾਜੀ ਘਰ ਵਾਲੀ ਦੇ ਚਵਾ ਪਸਮਾ ਇੱਕ ਨੰਬਰ ਲੱਗਾ, ਉਹ ਡਰਦੀ ਆ ਵੱਡੇ ਭਾਜੀ ਵੱਛੀ। ਵੇਖੋ ਥਣ ਚਾਰ ਇੱਕੋ ਜਿੱਕੇ ਹੋਣਗੇ, ਹਾਰਾਂ ਜਿਹੀਆਂ ਤੋਂ ਕਰਦੀ ਵੱਛੀ ਵੀਰ ਜੀ।
ਹਾਲਤ ਮਾਰ
ਆਹ ਹਾਰ ਪਾਏ ਉਹਨਾਂ ਦੇ ਥੋੜਾ ਜਿਹਾ ਉਹ ਜੀ ਕਰਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਆ ਥਣ ਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਇੱਕ ਵਾਰੀ ਕਰਿਓ ਇੱਧਰ ਨੂੰ ਚੰਗੀ ਤਰ੍ਹਾਂ ਹਵਾਨਾ ਦੇ।
ਰੱਸੀ ਪਾਉਣ ਦੀ ਲੋੜ ਨਹੀਂ ਭਾਜੀ ਇਹਨੂੰ।
ਲਓ ਲਓ ਭਾਜੀ ਲਓ, ਵਿਖਾ ਲਓ ਪੁੱਤ।
ਹਾਂ,
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਫੁਲਕਾਰੀ ਲਾ ਕੇ ਦਿਖਾ ਦਈਏ।
ਹਾਂ, ਇਹ ਨਹੀਂ ਗੱਲ ਲੱਤ ਛਾੜ ਵਾਲੀ ਹੈਗੀ, ਠੰਡੀ ਸੀਲ ਦਾ ਮਰਜ਼ੀ
ਲੱਤ ਛਾੜ ਵਾਲੀ ਨਹੀਂ ਹਰਪ੍ਰੀਤ,
ਉਸ
ਬੈਠੇ ਰਹੋ,
ਉਹ ਨਾ ਗਰਮ ਆ ਬੱਚੇ,
ਤਰ੍ਹਾਂ ਹੈਗੀ ਠੰਡੀ ਆ,
ਡਰਦੀ ਆ।
ਠੰਡੀ ਡਰਦੀ ਆ।
ਆ ਭਾਈ ਜੰਮੀ ਪਲੀ ਪੂਰੀ ਜੇ।
ਵੇਖੋ ਕਿਤੇ ਇਹ
ਵੇਖੋ
ਪੂਰੀ ਜੰਮੀ ਪਲੀ ਆ।
ਨਾ ਕੋਈ ਵੀਰ ਕਹੇ ਮੱਖੀ ਤਿਲਕਦੀ ਜੇ ਵੀਰ ਜੀ, ਜਿੱਥੇ 1.25 ਲੱਖ ਦੀ ਮੈਂ ਲੈਣੀ ਆ ਨਾ, ਇਹ ਲੈ ਲਈਏ ਇੱਕ ਬਰਾਬਰ ਆ।
ਵੇਖੋ ਵੱਛੀ ਫਿਰ ਫੇਸ ਕੁਆਲਿਟੀ ਵਿਖਾ ਲਓ।
ਅੱਛਾ
ਹਾਂਜੀ ਹਾਂਜੀ
ਜਿਹੜੇ ਰੇਟ ਆਪਾਂ ਭਾਈ ਦੇ ਦੇਣੀ ਆ ਨਾ, ਇੰਨੇ ਦੀ ਕੋਈ ਵੱਛੀ ਨਹੀਂ ਦਿੰਦਾ ਇਹ।
ਅੱਛਾ,
ਹਾਂਜੀ,
ਹਾਂਜੀ।
ਕਿੰਨੇ ਦੇ ਦੇਣੀ ਆ?
ਦੇ ਦਈਏ 40,000 ਦੇ ਵੱਡੇ ਭਰਾ,
40,000 ਦੀ,
ਕਰ ਦਈਏ ਮਾਨਤਾ ਨਾ।
5000 ਛੋੜ ਕਰਨੀ 35,000 ਦੀ
35,000 ਕਰਾਲਾ ਥੋੜੇ।
35 ਦੀ, 2000 ਹੋਰ 33 ਦੀ, 2000 ਹੋਰ 33 ਦੀ।
ਹਾਂਜੀ, ਜੱਸ ਨੂੰ 32 ਦੇਣੀ ਆ,
ਬਸ।
ਅੱਛਾ, 32,000।
32,000 ਦੀ ਵੱਛੀ ਦੇਣੀ ਤੇਰੀ ਜ਼ਬਾਨ ਤੇ ਫੁੱਲ ਚੜਾ ਕੇ।
ਵੇਖੋ ਆਰਡਰ ਕੁਆਲਿਟੀ ਨੂੰ।
ਇਹ ਕੋਈ ਵੀਰ ਛੱਡਦਾ ਨਹੀਂ ਜਿਹਨੂੰ ਪਰਖ ਹੋਈ ਮੇਰੇ ਵੀਰ ਨੂੰ ਵੱਛੀ ਦੀ।
ਠੀਕ ਹੈ ਜੀ।
ਹਾਂਜੀ, ਬੱਚਾ ਨਹੀਂ ਇਹ ਵੱਛੀ ਦਾ ਹੈਗਾ, ਯਾਦ ਕਰੂਗਾ ਕੋਈ ਵੀਰ।
ਹਾਂਜੀ ਹਾਂਜੀ।
65,000 ਦੀ ਵੀਰ ਜੀ ਬੰਦਿਆਂ ਵੱਛੀ ਲਈ, ਉਹ ਵੀਰ ਬਾਹਰ ਚਲੇ ਗਿਆ ਤੇ ਬਾਪੂ ਜੀ ਕਹਿੰਦੇ ਸਾਡੇ ਕੋਲ
ਆ ਲੋ ਆ ਲੋ।
ਹੈਗੀ ਠੰਡੀ ਆ।
ਲੱਤ ਛਾੜ ਆਈ ਭਾਈ ਵੱਛੀ ਆਈ, ਲੱਤ ਛਾੜਨਾ ਬੜਾ ਮਾਰਦਾ ਨੂੰ
15 ਮੁੜ ਕੇ ਨਹੀਂ ਵੇਖਿਆ। ਏਦਾਂ ਹੀ ਭਾਜੀ ਚੋਣੀ ਆ।
ਅੱਛਾ,
ਡਰਦੀ ਤਾਂ ਹਾਰ ਦਾ ਕਰਕੇ ਹਾਰ ਬੰਨਦੇ ਇਹਨੇ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਗਾਂ ਜੇ,
ਇਹ ਦੂਜਾ ਸੂਆ ਸੂਈ ਭਾਜੀ।
ਵੀਰ ਜੀ, ਆ ਵੱਛੀ ਕੋਈ ਵੀਰ ਦੋ ਨਹੀਂ ਮਿਸਲੇ ਢਾਈਆਂ ਦੀ ਆਪੀ ਭਾਜੀ, ਵੇਖ ਥੱਲੇ ਬੱਚਾ ਵੇਖੋ ਸਾਹਮਣੇ ਆ ਜਿਹੜੀ ਗੱਲ।
ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਤੇ ਅੱਜ ਭਾਈ ਵੱਛੀ ਹੀਟ ਚ ਆਈ ਜੇ।
ਗਾਂ ਹੀਟ ਚ ਆਈ ਜੇ ਭਾਈ, ਗਾਂ ਖਣਵਾਦੇ ਦੀ ਹਰ ਵੇਲੇ ਆਈ ਜੇ।
ਅੱਛਾ, ਹੇਠ ਚ ਆਈ।
ਦੂਜੇ ਸੂਏ ਸੂਈ, ਅੱਜ ਹੀਟ ਚ ਆਈ ਜੇ, ਤੀਜੇ ਸੂਏ ਨੂੰ ਗਾੜੀ ਗੱਭਣ ਹੋਣੀ ਜੀ ਹੁਣ ਫੇਰ।
ਅੱਛਾ, ਕੋਈ ਟੀਕਾ ਭਰਾ ਲਏ ਆਪਣੇ ਤੋਂ ਜਾ ਕੇ ਹਨਾ।
ਹਾਂਜੀ, ਕੋਈ ਭੈਣ ਭਰਾ ਜਾ ਕੇ ਭਾਜੀ ਬਣਾ ਲੇ, ਫੁੱਲ ਪਾਣੀ ਮਾਰਨ ਦੀ ਗਾਂ ਸਾਫ ਚਿੱਟਾ।
ਤੇ ਦੁੱਧ ਇਹਦੇ ਕੋਲ?
ਦੁੱਧ ਭਾਜੀ 10 ਕਿਲੋ, ਹੁਣ 8 ਕਿਲੋ ਕਰਕੇ ਦਵਾਂਗੇ, ਕੋਈ ਹੀਟ ਚ ਆਈ ਇਹਨੇ ਥੋੜਾ ਬਹੁਤਾ ਫਰਕ ਪਾਉਣਾ ਜੀ।
ਵੇਖੋ ਭਾਜੀ,
ਠੀਕ ਆ।
ਕਿਉਂ ਆਪਾਂ ਗਲਤ ਕੰਮ ਨਹੀਂ ਆਪੀ ਭਾਜੀ ਕਰਨਾ, ਸੱਚਾਈ ਤੇ ਮਾਲ ਵੇਚਣਾ ਵਾ।
ਅੱਜ ਹੀ ਹੀਟ ਚ ਆਈ ਆ ਜਿਹੜੀ ਕਹਿੰਦੇ।
ਇਹ ਠੰਡੀ ਸੀਲ ਬੜੀ ਭਾਜੀ, ਆਲ ਜਿੱਦਾਂ ਮਰਜ਼ੀ ਬੈਠੇ ਰਹੋ ਨਾਲ।
ਹਾਂ, ਦੇਖ ਸਕਦੇ ਜੀ।
ਹਾਂਜੀ ਹਾਂਜੀ। ਕੋਈ ਥਾਣ ਬਾਅਦ ਘਾਟ ਹੋਏ ਕੋਈ ਆਪਣੀ ਗਰੰਟੀ ਹੋਊਗੀ।
ਚਲੋ ਲੈ ਜਾ ਫਿਰ। ਉਸ ਤਰ੍ਹਾਂ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ।
ਹਾਂਜੀ ਹਾਂਜੀ।
ਇਹਦੀ ਜਰਸੀ ਆ ਭਾਜੀ, ਦੁੱਧ ਤੇ ਵੱਛੀ 12 ਕਿਲੋ ਕਰ ਜੂਗੀ। ਹੁਣ ਵੀ ਹੀੜੋ ਡਰ ਗਈ ਨਾ, ਟੀਕਾ ਕਰਾਤਾ ਚੰਗਾ ਕਿਸੇ ਭੈਣ ਭਰਾ ਨੇ ਪੱਠਾ ਪਾਇਆ ਤੇ।
ਭਾਈ ਇਹ ਸ਼ਹਿਰ ਨਾਲ ਕ੍ਰਾਸ ਹੋ ਜਾਂਦੀ ਆ। ਦੇਖੋ ਫੇਸ ਕੁਆਲਿਟੀ।
ਇੱਕ ਨਹੀਂ ਭਾਜੀ, ਅੱਜ ਦੋ ਦੇਣੀਆਂ ਵਾ। ਬੱਚਾ ਬਹੁਤ ਚੰਗਾ, ਮਗਰ ਵੱਛੀ ਪਲੀ ਬੁਲਾਤੀ ਆ।
ਠੀਕ ਹੈ। ਤੇ ਮਗਰ ਇਹ ਆ ਵੀ ਪਲੀ ਪਲੋਸੀ ਵੱਛੀ ਆ ਮਗਰ।
ਅੱਛੀ ਥਾਣ ਚਾਰ ਹੀ ਆ ਵੱਛੀ ਦੇ ਵੀ, ਕੋਈ ਥੋੜ ਛਾੜ ਨਹੀਂ ਹੋਊਗੀ।
ਹਾਂਜੀ ਹਾਂ,
ਤੇ ਮੁੱਲ ਫਿਰ ਇਹਦਾ
ਮੁੱਲ ਤੂੰ ਦੱਸ ਦੇ ਭਰਾ।
ਜੈ ਜੀ ਕਰ ਭਾਈ
ਆਪ ਹੀ ਕਰ ਦੋਗੇ?
ਦੇ ਦਈਏ 35 ਦੀ?
ਕਰ ਦਈਏ ਮਾਨਤਾ ਨਾ।
5000 ਛੋੜ 30 ਦੀ,
5000 ਹੀ ਆਪਾਂ ਭਰਾ ਕਰਨੀ ਆ।
ਕਿੰਨੇ ਦੀ? 30 ਦੀ?
30 ਦੀ।
2000 ਹੋਰ ਜਾਣ ਦੇ, 28 ਦੀ।
2000 ਹੋਰ 26,000 ਦੀ ਜੱਸ ਨੂੰ ਦੇਣੀ ਹੈ।
26,000 ਦੀ ਜੈਸ ਨੂੰ ਦੇਣੀ ਆ ਰੁਪਈਆ, ਹੁਣ ਕੋਈ ਭਰਾ ਕਸਾਈ ਨਾ ਕਰੇ।
ਅੱਛਾ,
ਹਾਂ, ਜਿਹੜੀ ਦੇਣੀ ਦੇਣੀ 26 ਦੀ ਵੱਛੀ ਦੇਣੀ ਓ।
ਹਾਂਜੀ ਹਾਂਜੀ। ਵੇਖੋ ਭਾਜੀ।
ਠੀਕ ਹੈ ਜੀ।
ਹਾਂਜੀ, ਭਾਅ ਨਾ ਭਾਜੀ ਮਾਲ ਲਈਦਾ ਤੇ ਭਾਅ ਨਹੀਂ ਦੇ ਦੇਣਾ ਵਾ।
ਠੀਕ ਆ।
ਹਾਂਜੀ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਜੀ,
ਇਹ ਪਹਿਲਾ ਸੂਆ ਸੂਈ ਭਾਜੀ ਇਹ ਵੀ,
ਤੇ ਇਹਦੇ ਕੋਲ ਦੁੱਧ?
ਦੁੱਧ ਹੋਊਗਾ 10 ਕਿਲੋ, 9 ਕਿਲੋ ਗਰੰਟੀ ਦੇਣੀ ਵੱਛੀ ਮਗਰ।
9 ਕਿਲੋ ਦੀ ਗਰੰਟੀ ਦੇਣੀ ਵੀਰ ਜੀ। ਇਹਦੀ ਵੱਛੀ ਆ 20 ਦਿਨਾਂ ਦੀ, ਪੰਜੀਆਂ ਦੀ ਜੀ, ਆ ਜੋ ਕੋ ਸਾਹਮਣੇ ਦੀ।
ਆਹ ਵੱਛੀ ਜੀ, ਆਹ ਛੋਟੀ ਵੱਛੀ ਜੀ ਇਹਦੀ।
ਹਾਂਜੀ, ਇਹਨੂੰ
ਹਾਂਜੀ ਹਾਂਜੀ।
ਚਲੋ ਤੋਰ ਦੋ।
ਭਾਜੀ ਰੱਸੀ ਪਾਉਣ ਦੀ ਵੀ ਨਹੀਂ ਲੋੜ ਆ ਭਾਜੀ, ਸੀਲ ਸਾਊ ਦੀ ਫੁੱਲ ਗਰੰਟੀ ਹੋਊਗੀ ਆਪਣੀ।
ਅੱਛਾ,
ਇੱਧਰ ਦੇਖੋ ਫੇਸ ਕੁਆਲਿਟੀ
ਇਹ ਥੋੜੀ ਕ੍ਰਾਸ ਆਉਂਦੀ ਜੇ ਚੈੱਕ ਚਲੋ ਤਾਂ।
ਤੇ ਕਾਟਾ ਲਿਆ ਲਗਾ ਵੱਛੀ ਭਾਜੀ। ਆਹ ਜਿੱਦਾਂ ਮਰਜ਼ੀ ਬਹਿ ਜਾਓ ਥੱਲੇ ਦੇ ਥਾਣੋਂ ਖਾ ਲਓ ਭਾਈ। ਹੈ ਬੜਾ
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਛੋਟਾ ਹੀ ਕਰਨਾ ਪਈ,
ਯਾਰ ਜਾਇਜ਼ ਕਰ ਦੂੰਗਾ।
ਕਿ ਹਾਂਜੀ,
33,000 ਦੀ ਦੇ ਦਈਏ, 33,000 ਦੀ ਦੇ ਦਈਏ,
ਕਰ ਦੋ ਕੋਈ ਛੋਟਾ ਬਹੁਤਾ ਮਾਨਤਾ ਨਾ ਉਹਦਾ।
3000 ਛੱਡ ਦਿਆ,
30 ਚੋਂ ਛੱਡ ਦਈਏ 2000 ਹੋਰ, 28 ਦੀ।
1000 ਹੋਰ ਸੌ ਜੈਸ ਨੂੰ 27000
27,000 ਦੇ,
ਅੱਛਾ, 27000 ਦੀ।
27000।
53,000 ਦਾ ਜੋੜਾ ਦੇ ਦਾਂਗੇ ਆਪੇ ਭਾਜੀ।
ਠੀਕ ਹੈ ਜੀ।
ਹਾਂਜੀ,
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਮਾਣ ਤਾਣ ਹੋਰ ਕਰ ਦਾਂਗੇ ਵੱਡੇ ਭਰਾ।
ਅੱਛਾ, 51 ਦਾ ਜੋੜਾ ਹੀ।
ਇਹ 53 ਦਾ ਭਾਜੀ। ਹਾਂ, 27 ਤੇ 26, 53,000 ਬਣਦਾ ਵੱਡੇ ਭਾਜੀ।
ਅੱਛਾ, 53 ਦਾ। ਠੀਕ ਆ, 53,000 ਦਾ ਜੋੜਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਕੋਈ ਜੋੜਾ ਲਓ ਭਾਈ 50 ਦਾ ਦੇ ਦਾਂਗੇ, 50 ਦਾ ਦੇ ਦਾਂਗੇ ਭਾਈ।
ਜੇ ਜੋੜਾ ਇਕੱਠਾ ਲਊ ਵੀਰ 50 ਦਾ ਜੈਸ ਨੂੰ ਹੀ ਦੇਣਾ ਵਾ।
ਅੱਛਾ, ਜੋੜਾ ਹੀ 50 ਦਾ।
ਜੇ ਇਕੱਠਾ ਕੋਈ ਵੀਰ ਲਊਗਾ, ਕੱਲੀ ਕੱਲੀ ਲਊ 26 ਤੇ 27 ਦੀ।
ਜੋੜਾ।
ਅੱਛਾ,
ਹਾਂ
ਸਾਡੇ ਘਰ ਕੋਈ ਦੋ ਟਾਈਮ ਚੋਲੇ, ਭਾਵੇਂ ਤਿੰਨ ਟਾਈਮ ਰੁਪਏ ਭਾਈ ਚੋਲੇ।
ਠੀਕ ਹੈ।
ਹਾਂਜੀ ਹਾਂਜੀ।
ਤੇ
ਆਹ ਵੀਰ ਜੀ ਤੋਕੜਾਂ ਜੇ ਆਫਰ ਹੀ ਲੱਗੇ ਜੇ।
ਆ ਭਾਈ, ਪਹਿਲੇ ਵਾਲੇ
ਇਹਨੂੰ ਵੱਛੀ ਨੂੰ ਡੇਢ ਮਹੀਨਾ ਹੋ ਗਿਆ ਵੀ ਭਾਜੀ ਬਣੀ ਨੂੰ, ਦੁੱਧ ਹੋਊਗਾ 7 ਕਿਲੋ, 6 ਕਿਲੋ ਕਰਕੇ ਦੇਣੀ ਆ, ਐਦਾਂ ਹੀ ਥੱਲੇ ਵੜ ਜਾਣਾ।
ਅੱਛਾ,
ਸੀਲ ਠੰਡੀ ਦੀ ਫੁੱਲ ਗਰੰਟੀ ਹੋਊਗੀ ਆਪਣੀ। ਆ ਵੇਖੋ,
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਦੇਖੋ ਭਾਈ ਜੀ ਭਾਜੀ
ਦੁੱਧ ਕਿੰਨਾ ਹੋਣਾ?
7 ਕਿਲੋ ਭਾਜੀ, 6 ਕਿਲੋ ਕਰਕੇ ਦੇਣੀ, ਡੇਢ ਮਹੀਨਾ ਹੋ ਗਿਆ ਜੇ ਬਣੀ ਨੂੰ। ਭਾਅ ਵੇਖੋ ਵੀ ਕਿਹੜਾ ਪਾਉਣਾ ਪੰਜ ਉੱਡਣ ਵਾਲੇ ਹੀ।
ਠੀਕ ਹੈ।
ਉੜਦੀਆਂ ਨੇ ਮੁੱਲ ਕਰਨਾ ਭਾਜੀ ਇਹਨਾਂ ਦੇ ਅੱਜ। ਠੰਡੀ ਸੀਲ ਇਹ ਜਿੱਦਾਂ ਮਰਜ਼ੀ ਬੈਠੇ ਰਹੋ। ਆ ਲਓ,
ਇਹ ਵੀ ਠੰਡੀ ਧੀਰੀ ਆ ਜਿਹੜੀ।
ਬਹੁਤ ਜ਼ਿਆਦਾ ਭਾਜੀ, ਕੋਈ ਧਾਰ ਬਾਅਦ ਘੱਟ ਪਸਮਾ ਕੇ ਗਲਤ ਹੋਵੇ ਆਪਣੀ ਗਰੰਟੀ ਹੋਊ।
ਥਣ ਇਹਦੇ ਵੀ ਦੇਖ ਸਕਦੇ ਜੇ ਲੱਗ ਲੈ ਜਾ।
ਤੋਂ ਬਾਅਦ ਫਿਰ ਓਏ ਓਏ ਕੈਮਰੇ ਡਰਦੇ ਹੋ ਨਹੀਂ ਗੱਲ ਭਾਈ। ਅਰੇ ਬਤਲ
ਤੇ ਇਹਦਾ ਫਿਰ ਮੁੱਲ?
ਮੁੱਲ ਛੋਟਾ ਜਿਹਾ ਵੀ ਭਾਜੀ ਦੇ ਦੀ 20,000 ਦੀ।
18 ਦੀ।
ਹਾਂਜੀ, 16 ਦੀ।
18 ਦੀ। ਅੱਛਾ, 16,000।
ਆਹ
ਯਾਸ ਨੂੰ 13 ਦੀ,
ਉਹ ਤੇਰਾ ਭਲਾ ਜੇ
ਅੱਛਾ,
ਯਾਸ ਨੂੰ 13,000 ਦੀ ਵਿੱਚ ਦੇਣੀ ਆਪਾਂ ਇਹ।
ਭਰਾ,
ਜਾਣ ਦੋ, ਇਸ ਤਰ੍ਹਾਂ ਛਾਲ ਮਾਰੀ ਦੀ ਹੁੰਦੀ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਨਾ ਛੱਡਿਆ ਕਰੋ।
ਧੱਕਾ ਹੋ ਜਾਣਾ।
ਹਾਂਜੀ, ਯਾਸ ਨੂੰ 13,000 ਦੀ ਵਿੱਚ ਦੇਣੀ ਆਪਾਂ।
ਚਲੋ ਕੋਈ ਗੱਲ ਨਹੀਂ ਭਾਜੀ, ਜਿਹਨੇ ਹੁਣ ਕਹਿ ਤਾ ਤੇ ਦੇ ਦਾਂਗੇ 13,000 ਦੀ ਦੇਣੀ। ਹੁਣ ਕੋਈ ਵੀਰ ਕਸਾਈ ਨਾ ਕਰੇ, ਜੇ ਛੋਟੇ ਨੇ ਕਹਿਤਾ ਨਾ ਭਾਜੀ ਤੇ ਆਪਾਂ ਨਹੀਂ
ਅੱਛਾ,
ਹਾਂਜੀ,
ਮੋੜਨਾ।
ਠੀਕ
ਹਾਂਜੀ,
ਯਾਸ ਨੂੰ 13,000 ਦੇਣੀ ਵਿੱਚ ਆਪਾਂ।
ਹੈ।
ਇਹ ਕੋਲ ਵੀਰ ਜੀ ਤੋਂ 6 ਕਿਲੋ ਹੋਊਗਾ, 5 ਕਿਲੋ ਰੁਪਏ ਘਰ ਕੇ ਦੇਣੀ। ਇਹਨੂੰ ਪੂਰਾ ਮਹੀਨਾ ਹੋ ਗਿਆ ਜੇ ਬਣੀ, ਅੱਜ ਪਹਿਲੀ ਤਰੀਕ ਹੈ ਨਾ, ਪਿਛਲੀ ਪਹਿਲੀ ਦੀ ਬਣੀ ਜੀ।
ਹਾਂਜੀ, ਤੋਰੋ ਫਿਰ ਇੱਕ
ਆਪਣਾ ਗਵਾਂਢੀਆਂ ਕੋਲ ਹੀ ਭਾਜੀ ਇਹ।
ਹਾਂਜੀ,
ਵਾਰੀ।
ਆ ਲਓ ਫਿਰ, ਇਹਦੀ ਗੱਲ ਇਹ ਲੈ ਗਰਮ ਹੋਊਗੀ। ਆ ਲਓ,
ਅੱਛਾ, ਇਹ ਆ
ਏਦਾਂ ਹੀ ਭਾਜੀ ਚੋਣੀਆਂ ਜੇ ਵਛੀਆਂ।
ਐਦਾਂ ਚੋਣੀ ਚਾਹ ਪਾਣੀ
ਵੀ ਚਲੋ ਚਾਹ ਪਾਣੀ ਤਾਂ ਸਾਰੀ ਜਾਊਗੀਆਂ ਵਧੀਆ।
ਹਾਂ, ਚਾਹ ਪਾਣੀ ਦਾ ਭਾਜੀ ਸਾਰੀ ਜਾਊਗੀ।
ਇਹ ਪਿੰਡੋਂ ਲਈ ਭਾਜੀ।
ਸੀਲ ਸਾਊ ਦੀ ਫੁੱਲ ਗਰੰਟੀ ਹਰ ਵੀ ਭਾਜੀ। ਸਾਹੀਵਾਲ ਕ੍ਰਾਸ ਆ ਵੱਛੀ ਵੀਰ ਜੀ।
ਬਾਕੀ ਦੁੱਧ ਵੀ ਸੰਘਣਾ ਹੁੰਦਾ ਮੱਝਾਂ ਵਰਗਾ ਇਹਨਾਂ ਗਾਵਾਂ ਦਾ।
ਇਹ ਵੀਰ ਭਰਾ ਚਾਹ ਲੋੜ ਪੈਂਦਾ ਕਰ ਸੁਣਾਈ ਜਾਊਗੀ। ਆ ਬਤਲ
ਅੱਜ ਲੈ
ਸ਼ਾਂਤ ਦੇ ਸੁਭਾਅ ਦੀ
ਥਣ ਇਹਦੇ ਵੀ ਦੇਖ ਸਕਦੇ ਜੇ।
ਇਹ ਰੱਸੀ ਪਾਉਣ ਦੀ ਲੋੜ ਨਹੀਂ ਭਾਜੀ ਇਹਨੂੰ।
ਤੇ ਇਹਦਾ ਮੁੱਲ ਫਿਰ?
ਹੁਣ ਮੁੱਲ ਵੀ ਭਾਜੀ ਕੋਈ ਨਹੀਂ ਕਰਨਾ, 13 13 ਦੀ ਤੋਲ ਦੇਣੀ ਤਕੜੀ, ਬਾਬੇ ਨਾਨਕ ਵਾਲਾ ਹੀ ਕੰਮ ਕਰਨਾ।
ਅੱਛਾ।
ਇਹ ਕੱਲੀ ਲਓ 12 ਦੀ। ਇਹ ਕੱਲੀ ਲਓ 12,000 ਦੀ ਵੱਛੀ ਦੇ ਦਾਂਗੇ ਭਾਜੀ।
ਅੱਛਾ।
ਜੋੜਾ ਪੰਜੀ ਦਾ ਦੇ ਦਾਂਗੇ, ਇਹ 12 ਦਾ ਕੋਈ ਵੀਰ ਸਿੰਗਲ ਲਾਊਗਾ। ਇਹਦੇ ਕੋਲ 5 ਕਿਲੋ ਲੀਟਰ ਨਾਲ ਸਾਡੇ ਘਰੋਂ ਕੋਈ ਭਰਾ ਦੋ ਟਾਈਮ ਮਿਲਦੇ, ਭਾਵੇਂ ਤਿੰਨ ਟਾਈਮ ਭਾਜੀ ਮਿਲਦੇ।
ਅੱਛਾ।
ਹਾਂਜੀ ਹਾਂਜੀ,
ਅੱਛਾ, ਉਹ 12 ਦੀ ਤੇ ਆ 13 ਦੀ।
ਆਹ 13,000 ਦੀ, ਆਹ 27,000 ਦੀ, 26,000 ਦੀ, ਮੱਛੀ ਦੇ ਦੇਣੀ 32,000 ਦੀ।
12 ਦੀ।
ਠੀਕ ਹੈ।
ਹਾਂਜੀ ਭਾਜੀ।
ਹਾਂਜੀ ਹਾਂਜੀ
ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰ।
ਸਾਡੇ ਘਰ ਵੀ ਦੋ ਟਾਈਮ ਭਰਾ ਕਰ ਲਏ, ਤਿੰਨ ਟਾਈਮ ਕਰ ਲਏ ਵੀਰ ਜੀ, ਜੇ ਡਾਕਟਰ ਆ ਗਿਆ ਤੇ ਗਾਂ ਟੀਕਾ ਲਵਾ ਦਾਂਗੇ, ਨਹੀਂ ਤੇ ਕੋਈ ਭਰਾ ਆਪਣੇ ਘਰ ਖੜ ਕੇ ਲਵਾ ਲੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਹਾਂਜੀ ਹਾਂਜੀ।
ਜੋ ਵੀ ਆ ਇੱਥੇ ਵੇਚ ਚਾ ਕੇ ਪਸ਼ੂ ਖੜੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ।